ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰਾਲੇ ਤੇ ਟਰਾਲੇ ਹੀ ਲੈ ਕੇ ਆਏ ਆ ਤੇ ਦੋ ਟਰੈਕਟਰ ਆ ਜੀ ਸੇਲ ਵਾਸਤੇ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਲਾਉਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਤੇ WhatsApp ਕਰ ਸਕਦੇ ਹੋ। 4 ਤੋਂ 5 ਸੰਦ ਦੀਆਂ ਫੋਟੋਆਂ ਤੇ ਸਾਰੀ ਜਾਣਕਾਰੀ, ਐਡ ਫ੍ਰੀ ਵਿੱਚ ਲੱਗ ਜੂ ਜੀ। ਹੁਣ ਗੱਲ ਕਰਦੇ ਹਾਂ ਜੀ, swaraj 855 4 ਸਟਾਰ ਟਰੈਕਟਰ ਆ ਜੀ। ਬਹੁਤ ਚੰਗਾ ਕੰਡੀਸ਼ਨ ਦਾ, ਸਾਫ਼ ਆ ਜੀ, ਕਿਤੋਂ ਕੋਈ ਚਾਬੀ ਨਹੀਂ ਲੱਗੀ, ਰੰਗ ਪੇਂਟ ਜਿੰਨਾ ਪਿਆ ਨਾਲ ਦਾ ਹੀ ਆ ਜੀ ਤੇ ਨਾਲ ਦੇ ਹੀ ਟਾਇਰ ਆ ਜੀ। ਘਰ ਦੀ ਵਾਹੀ ਤੇ ਸਿਰਫ ਚੱਲਿਆ, ਪੰਜਾਬ ਨੰਬਰ ਆ ਜੀ। ਦੇਖ ਸਕਦੇ ਹੋ ਤੁਸੀਂ, PB 50 number ਆ ਜੀ ਤੇ ਰਿਵਰਸ PTO ਦੇ ਵਿੱਚ ਟਰੈਕਟਰ ਹੈਗਾ ਜੀ। ਟਾਇਰ ਚਾਰੇ ਨਾਲ ਦੇ ਆ, ਚੰਗੀ ਕੰਡੀਸ਼ਨ 'ਚ ਟਾਇਰ ਪਏ ਆ ਜੀ ਤੇ ਬਾਕੀ ਰੰਗ ਕਿਤੋਂ ਨਹੀਂ ਉਤਰਿਆ ਹੋਇਆ ਜੀ। ਫਸਟ ਪਾਰਟੀ ਹੈ ਜੀ ਤੇ ਮਾਡਲ ਹੈਗਾ ਜੀ 18, ਏਰੀਆ ਹੈਗਾ ਜੀ ਬੁਢਲਾਡਾ, ਪਿੰਡ ਮੱਲ ਸਿੰਘ ਵਾਲਾ। ਰੇਟ ਕਰਦੇ ਵੀਰ 5,40,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ, ਕੋਈ ਫਿਕਸ ਰੇਟ ਨਹੀਂ ਹੋਇਆ। ਇਹਨਾਂ ਵੀਰਾਂ ਕੋਲੇ ਦੋ ਟਰੈਕਟਰ ਹੈ ਜੀ, ਇੱਕ sonalika ਤੇ ਇੱਕ ਜਿਹੜੀ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ ਸਵਰਾਜ ਦੀ, ਦੇਖ ਸਕਦੇ ਹੋ। ਬਾਕੀ ਸਮਾਨ ਸਾਰਾ ਫੱਟੀ ਡੰਡਾ ਨਾਲ ਆ ਜੀ ਤੇ ਛਤਰੀ ਲੱਗੀ ਹੋਈ ਹੈ ਟਰੈਕਟਰ ਦੇ ਉੱਤੇ। ਬਾਕੀ ਮੋਡੀਫਾਈ ਟਰੈਕਟਰ ਆ ਜੀ, ਵੇਖ ਲਓ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ ਤੇ ਬਾਕੀ ਸਭ ਕੁਝ ਨਾਲ ਦਾ ਪਿਆ ਜੀ, ਹਜੇ ਕਿਤੋਂ ਕੋਈ ਚਾਬੀ ਨਹੀਂ ਲੱਗੀ, ਬਹੁਤ ਘੱਟ ਚੱਲਿਆ ਹੋਇਆ ਜੀ। ਅੱਗੇ ਆ ਗਿਆ ਜੀ sonalika 750 DI, ਇਹ ਵੀ ਉਹਨਾਂ ਵੀਰਾਂ ਕੋਲ ਸੇਲ ਵਾਸਤੇ ਹੈ ਜੀ। ਨਵੇਂ ਟਾਇਰ ਆ ਜੀ ਚਾਰੇ ਤੇ ਟਰੈਕਟਰ ਇਹ ਵੀ ਸ਼ੋਰੂਮ ਕੰਡੀਸ਼ਨ ਦਾ ਪਿਆ, ਬਸ ਹਜੇ ਕੋਈ ਚਾਬੀ ਨਹੀਂ ਲੱਗੀ, ਸਿਰਫ ਤੇ ਸਿਰਫ ਵਾਹੀ ਤੇ ਚੱਲਿਆ ਹੋਇਆ। ਦੇਖ ਸਕਦੇ ਹੋ ਹੁੱਕ ਦੀ ਕੰਡੀਸ਼ਨ ਤੇ ਬੈਕ ਸਾਈਡ ਤੋਂ। ਬਾਕੀ ਇਹ ਪਾਵਰ ਪਲੱਸ ਆ ਜੀ, ਟਾਇਰ ਨਵੇਂ ਆ ਜੀ, 17 ਮਾਡਲ ਆ ਜੀ ਇਹ। ਤੇ ਇਹ ਵੀ ਉਹਨਾਂ ਵੀਰਾਂ ਕੋਲੇ ਮੱਲ ਸਿੰਘ ਵਾਲੇ ਖੜਾ ਹੋਇਆ। ਇਹਦੀ ਡਿਮਾਂਡ ਹੈਗੀ ਜੀ 4.5 ਲੱਖ ਰੁਪਈਆ, ਬਾਕੀ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਨ ਹੋ ਜੂ। ਬਾਕੀ ਖਰੀਦਣ ਤੋਂ ਪਹਿਲਾਂ ਆਪਦੇ ਕਾਪੀ ਕਾਗਜ਼ਾਂ ਦੀ ਪੂਰੀ ਆਪਣੀ ਦੇਖ ਸਕਦੇ ਹੋ ਤੁਸੀਂ, ਵਾਹ ਕੇ ਫਿਰ ਟਰੈਕਟਰ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 91524 31 99152 43173 ਨੰਬਰ ਤੇ ਸੰਪਰਕ ਕਰ ਸਕਦੇ ਹੋ। ਅੱਗੇ ਆ ਗਿਆ ਜੀ ਟਰਾਲਾ। ਇਹ ਟਰਾਲਾ ਹੈਗਾ ਜੀ 16*7 ਦਾ, ਵਾਈਟ ਰੰਗ ਵਾਲਾ ਜਿਹੜਾ ਤੁਸੀਂ ਟਰਾਲਾ ਦੇਖ ਰਹੇ ਹੋ ਜੀ, 16*7 ਦਾ। ਇਹਨਾਂ ਵੀਰਾਂ ਕੋਲ ਤਿੰਨ ਟਰਾਲੇ ਖੜੇ ਆ ਜੀ। ਤੁਸੀਂ 16*7, 14*7, ਸਿੰਗਲ ਟਾਇਰ, ਡਬਲ ਟਾਇਰ 'ਚ ਖਰੀਦ ਸਕਦੇ ਹੋ। ਟਰਾਲੇ ਪੂਰੇ ਫੈਂਸੀ ਤੇ ਹੈਵੀ ਟਰਾਲੇ ਜੀ, ਬਹੁਤ ਸਾਫ਼ ਟਰਾਲੇ ਜੀ। ਇਹ ਹੈਗਾ ਜੀ 16*7 ਦਾ ਚਿੱਟੇ ਰੰਗ ਵਾਲਾ ਤੇ ਚਾਸੀ ਵੀ ਪੂਰੀ ਚੰਗੀ ਲੱਗੀ, ਰੇਲ ਦਾ ਹਿੱਸਾ ਲੱਗਿਆ, ਚਾਰੇ ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ ਜੀ। ਤੇ ਬਾਕੀ ਰੰਗ ਪੇਂਟ ਵੀ ਚੰਗਾ ਟੂਕੇ ਦਾ ਹੋਇਆ ਵਿਆ, 3 ਫੁੱਟ ਬੈੱਡ ਲੱਗਿਆ, ਸਟੀਲੀ ਜਾਲੀ, ਮੰਜਾ ਲੱਗਿਆ ਹੋਇਆ ਨਾਲ। ਤੇ ਬਾਕੀ ਇਹਨਾਂ ਵੀਰਾਂ ਕੋਲ ਇੱਕ ਹੋਰ ਵੀ ਟਰਾਲਾ ਸੇਲ ਵਾਸਤੇ ਜੋ ਹੈਗਾ ਜੀ 14*7 ਦਾ, ਲਾਲ ਰੰਗ ਦਾ ਜਿਹੜਾ ਤੁਸੀਂ ਟਰਾਲਾ ਦੇਖਦੇ ਪਏ ਹੋ। ਇਹਦੇ ਵੀ ਲੱਗਾ ਹੋਇਆ ਰੇਲ ਦਾ ਹਿੱਸਾ, ਬਾਕੀ ਟਾਇਰ ਟੂਰ ਵੀ ਚੰਗੇ ਆ ਜੀ ਤੇ ਬਾਕੀ ਨਵੇਂ ਟਰਾਲੇ ਬਣੇ ਆ ਜੀ। 3 ਫੁੱਟ ਬੈੱਡ ਲੱਗਿਆ ਹੋਇਆ ਇਹਦੇ ਸਟੀਲੀ ਜਾਲੀ ਦਾ, ਚੰਗੀ 10 ਇੰਚੀ ਚਾਸੀ MC ਦੀ ਤੇ ਸਾਰਾ ਮਾਲ ਬਹੁਤ ਚੰਗਾ ਲੱਗਿਆ, ਹੈਵੀ ਟਰਾਲੇ ਆ। ਦੋਨਾਂ ਟਰਾਲਿਆਂ ਦੀ ਤੁਸੀਂ ਵੀਡੀਓ ਦੇਖ ਸਕਦੇ ਹੋ, ਫੋਟੋ ਦੇ ਵਿੱਚ ਸ਼ੋਅ ਹੋ ਰਹੇ ਆ ਟਾਇਰ ਡੱਪੇ, ਦੋਵਾਂ ਟਰਾਲਿਆਂ ਦੇ ਟਾਇਰ ਵੀ ਚੰਗੇ, ਵਿੱਚੋਂ ਵੀ ਫੋਟੋ ਦੇਖ ਸਕਦੇ ਹੋ ਜੀ, ਵਧੀਆ ਚੰਗੇ ਟਰਾਲੇ ਆ ਜੀ। ਨੰਬਰ ਨੋਟ ਕਰ ਲਓ, 98769 14913, ਇਸ ਨੰਬਰ ਤੇ ਸੰਪਰਕ ਕਰਕੇ ਟਰਾਲੇ।